ਹੈਲੋ ਜੀ, SAT SHREE AAKAL। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇਹ ਸਵੇਰ ਦਾ ਟਾਈਮ ਆ ਤੇ ਆਪਾਂ ਲੱਗੇ ਸੀਗੇ ਇੱਥੇ ਰੋਟੀ ਪਕਾਉਣ। ਰੋਟੀ ਅੱਜ ਆਪਾਂ ਲਾਵਾਂਗੇ ਜੀ ਨਿਰੀ ਮੱਕੀ ਦੀ, ਨਿਰੀ ਮੱਕੀ ਦਾ ਆਟਾ ਤੇ ਇਹਦੇ ਵਿੱਚ ਪਾਵਾਂਗੇ ਮੂਲੀਆਂ, ਕਿਉਂਕਿ ਜੀ ਜਸਕਰਨ ਮੰਗ ਰਿਹਾ ਸੀਗਾ ਮੂਲੀਆਂ ਵਾਲੇ ਪਰੌਂਠੇ। ਫਿਰ ਮੈਂ ਇਹਨੂੰ ਕਿਹਾ ਵੀ ਨਹੀਂ, ਵੀ ਪਰੌਂਠੇ ਨਹੀਂ ਲਾਉਂਦੇ ਹੈਗੇ ਆਪਾਂ, ਵੀ ਮੱਕੀ ਦੇ ਆਟੇ ਦੇ ਵਿੱਚ ਮੂਲੀਆਂ ਪਾ ਲੈਂਦੇ ਹਾਂ। ਅਤੇ ਸਿਰਫ ਮੂਲੀਆਂ ਹੀ ਪਾਈਆਂ ਸੀਗੀਆਂ ਅਤੇ ਨੂਣ ਵਗੈਰਾ ਨਹੀਂ ਪਾਇਆ ਹੈਗਾ, ਉਹ ਇਹਨਾਂ ਨੇ ਦਹੀਂ ਦੇ ਵਿੱਚ ਪਾ ਲੈਣਾ ਸੀਗਾ। ਸਬਜ਼ੀ ਹੈਗੀ ਸੀਗੀ ਸਲਗਮਾਂ ਦੀ, ਨਾਲ ਸਬਜ਼ੀ ਲੈ ਲੈਣਗੇ, ਤਾਂ ਕਰਕੇ ਸਿਰਫ ਮੂਲੀਆਂ ਹੀ ਪਾਤੀਆਂ ਸੀਗੀਆਂ। ਜਦੋਂ ਨਾ ਨੂਣ ਪਾ ਲਈਏ ਫਿਰ ਤਵੇ ਨੂੰ ਲੱਗੀ ਜਾਂਦੀ ਹੈ ਰੋਟੀ ਅਤੇ ਜਲ ਕੇ ਜੇ ਲਹਿੰਦੀ ਆ, ਤਾਂ ਕਰਕੇ ਮੈਂ ਨੂਣ ਨਹੀਂ ਪਾਇਆ ਸੀਗਾ। ਮੈਂ ਵੀ ਚੱਲੇ ਇਕੱਲੀਆਂ ਮੂਲੀਆਂ ਮੂਲੀਆਂ ਪਾ ਦਿੰਦੀ ਹਾਂ ਮੈਂ। ਅਤੇ ਜੀ ਇਹ ਨਿਰੀ ਮੱਕੀ ਦਾ ਹੁੰਦਾ ਜਿਹੜਾ ਆਟਾ ਨਾ, ਫਿਰ ਇਹ ਗਰਮ ਪਾਣੀ ਦੇ ਨਾਲ ਗੁੰਨਣਾ ਪੈਂਦਾ ਹੈ। ਜਿੰਨੀ ਕੁ ਪਹਿਲਾਂ ਆਪਾਂ ਨੇ ਮਤਲਬ ਪਕਾਉਣੀ ਹੁੰਦੀ ਹੈ ਰੋਟੀ, ਮਲ ਕੇ ਰੱਖਣਾ ਹੁੰਦਾ, ਉਨਾ ਕੁ ਆਟਾ ਗੁੰਨ ਗੁੰਨਦੇ ਹੁੰਦੇ ਹਾਂ, ਬਾਕੀ ਨੂੰ ਸਾਈਡ 'ਤੇ ਲਾ ਲੈਂਦੇ ਹੁੰਦੇ ਹਾਂ। ਨਾਲ ਦੀ ਨਾਲ ਆਟਾ ਗੁੰਨਣਾ ਪੈਂਦਾ ਇਹ ਗਰਮ ਪਾਣੀ ਵਾਲਾ, ਨਹੀਂ ਫਿਰ ਪਾਣੀ ਵੀ ਠੰਡਾ ਹੋ ਜਾਂਦਾ, ਨਾਲੇ ਆਟਾ ਪਤਲਾ ਹੋ ਜਾਂਦਾ ਹੈ। ਇੰਨਾ ਜ਼ਿਆਦਾ ਵੀ ਰਿੱਝਦਾ ਪਾਣੀ ਵੀ ਨਹੀਂ ਸੀਗਾ, ਠੀਕ ਸੀਗਾ, ਮਤਲਬ ਹੱਥ ਲੱਗਦਾ ਸੀਗਾ ਪਾਣੀ ਨੂੰ, ਇੰਨਾ ਕੁ ਗਰਮ ਕਰਿਆ ਸੀਗਾ ਮੈਂ। ਅਤੇ ਜਿੰਨਾ ਆਪਾਂ ਆਟੇ ਨੂੰ ਨਾ ਗੁੰਨਣ ਲੱਗੇ, ਮਤਲਬ ਹਥੇਲੀ ਦੇ ਨਾਲ ਮਸਲਾਂਗੇ ਨਾ, ਓਨੀ ਰੋਟੀ ਮਤਲਬ ਵਧੀਆ ਬਣਦੀ ਆ, ਜ ਵਧੀਆ ਜੁੜ ਜਾਂਦੀ ਆ, ਨਹੀਂ ਰੋਟੀ ਟੁੱਟੀ ਜਾਂਦੀ ਹੁੰਦੀ ਆ। ਜਦੋਂ ਮੱਕੀ ਦੀ ਆਪਾਂ ਰੋਟੀ ਪਕਾਉਂਦੇ ਹਾਂ ਨਾ, ਫਿਰ ਟੁੱਟ ਕੇ ਗਿਰੀ ਜਾਂਦੀ ਹੁੰਦੀ ਆ ਨਹੀਂ। ਅਤੇ ਇਹਨੂੰ ਕਾਫੀ ਮਤਲਬ ਮਸਲਣਾ ਪੈਂਦਾ ਹਥੇਲੀ ਦੇ ਨਾਲ। ਅਤੇ ਆਪਾਂ ਨੇ ਜੀ ਇੱਥੇ ਸਮਾਰ ਕੇ ਆਟਾ ਗੁੰਨ ਕੇ ਰੱਖ ਲਿਆ, ਨਾਲ ਦੀ ਨਾਲ ਗੁੰਨਾਂਗੇ। ਪਹਿਲਾਂ ਥੋੜ੍ਹਾ ਜਿਹਾ ਆਟਾ ਗੁੰਨ ਕੇ ਪਕਾ ਲਾਂਗੇ ਅਤੇ ਨਾਲ ਸੁੱਕਾ ਆਟਾ ਆਪਾਂ ਨੇ ਸਾਈਡ 'ਤੇ ਰੱਖ ਲਿਆ। ਅਤੇ ਜਸਕਰਨ ਆ ਗਿਆ ਸੀਗਾ ਆਪਦੀ ਦਹੀਂ ਲੈ ਕੇ ਕੋਲ। ਇਹਨੂੰ ਇਹਨੇ ਰੋਟੀ ਇੱਥੇ ਬਹਿ ਕੇ ਖਾ ਲੈਣੀ ਆ, ਖਾਊਗਾ ਤਾਂ ਅੰਦਰ ਬਹਿ ਕੇ, ਊਂ ਵੈਸੇ ਆ ਗਿਆ ਸੀਗਾ, ਕਹਿੰਦਾ ਵੀ ਇੱਥੋਂ ਮੈਂ ਪਵਾ ਕੇ ਲੈ ਜਾਂਦਾ। ਬੈਠਣਾ ਤਾਂ ਇਹਨਾਂ ਨੇ ਅੰਦਰ ਹੁੰਦਾ, ਮੋਬਾਇਲ ਲਾ ਕੇ ਫਿਰ ਰੋਟੀ ਖਾਂਦੇ ਹੁੰਦੇ ਨੇ ਇਹ। ਅਤੇ ਅੱਜ ਇਹ ਘਰੇ ਹੀ ਸੀਗੇ, ਅੱਜ ਛੁੱਟੀ ਸੀਗੀ ਇਹਨਾਂ ਨੂੰ, ਅੱਜ ਸਕੂਲ ਨਹੀਂ ਲੱਗਿਆ ਹੈਗਾ। ਅੱਜ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਸੀਗਾ, ਉਹਦੇ ਕਰਕੇ ਇਹਨਾਂ ਨੂੰ ਛੁੱਟੀ ਸੀਗੀ।
ਅਤੇ ਅੱਜ ਆਪਣੇ ਗੁਰਦੁਆਰਾ ਸਾਹਿਬ ਭੋਗ ਵੀ ਪਿਆ ਸੀਗਾ, ਅਖੰਡ ਪਾਠ ਸਾਹਿਬ ਰਖਾਇਆ ਹੋਇਆ ਸੀਗਾ। ਇਹ ਸਵੇਰੋਂ ਜਾ ਆਏ ਸੀਗੇ ਅਤੇ ਭੋਗ 'ਤੇ ਨਹੀਂ ਗਏ ਹੈਗੇ। ਅਤੇ ਫਿਰ ਇੱਥੇ ਮੈਂ ਨਾ ਦੁਬਾਰਾ ਉਹਨੂੰ ਮਸਲੂੰਗੀ ਆਟੇ ਨੂੰ, ਅਤੇ ਸਮਾਰ ਕੇ ਮਸਲ ਮਸਲ ਕੇ ਹੀ ਆਟਾ ਰੋਟੀ ਬਣਾਵਾਂਗੇ। ਪਹਿਲਾਂ ਮੈਨੂੰ ਵੀ ਨਹੀਂ ਆਉਂਦੀਆਂ ਹੁੰਦੀਆਂ ਸੀਗੀਆਂ ਰੋਟੀਆਂ ਮੱਕੀ ਦੀਆਂ, ਅਤੇ ਮੈਂ ਥੋੜ੍ਹਾ ਜਿਹਾ ਨਾ ਆਟਾ ਪਾ ਲੈਂਦੀ ਹੁੰਦੀ ਸੀਗੀ ਮ ਵਿੱਚ, ਮਤਲਬ ਕਣਕ ਦਾ ਆਟਾ ਪਾ ਕੇ ਫਿਰ ਪਕਾਉਂਦੇ ਹੁੰਦੇ ਹਾਂ ਮਿੱਸੀਆਂ ਜਿਹੀਆਂ। ਅਤੇ ਹੁਣ ਤਾਂ ਮੈਨੂੰ ਜੀ ਆਉਣ ਲੱਗ ਗਈਆਂ ਮੱਕੀ ਦੀਆਂ ਰੋਟੀਆਂ ਵੀ, ਹੁਣ ਮੈਂ ਪਕਾ ਲੈਂਦੀ ਹਾਂ ਗਰਮ ਪਾਣੀ ਵਾਲੀਆਂ ਵੀ। ਅਤੇ ਪਹਿਲਾਂ ਤਾਂ ਮੈਨੂੰ ਦੂਸਰੀਆਂ ਮਿੱਸੀਆਂ ਵੀ ਨਹੀਂ ਆਉਂਦੀਆਂ ਹੁੰਦੀਆਂ ਸੀ, ਮਤਲਬ ਵਿੱਚ ਆਟਾ ਪਾ ਕੇ ਅੱਧੀ ਮੱਕੀ ਮੱਕੀ ਦਾ ਪਾ ਕੇ ਵਿੱਚ ਅੱਧਾ ਕਣਕ ਦਾ ਪਾ ਕੇ, ਉਹ ਵੀ ਨਹੀਂ ਆਉਂਦੀਆਂ ਹੁੰਦੀਆਂ ਸੀਗੀਆਂ ਵਿਆਹ ਤੋਂ ਪਹਿਲਾਂ ਤਾਂ, ਇੱਥੇ ਆ ਕੇ ਸਿੱਖੀਆਂ ਨੇ। ਅਤੇ ਹੁਣ ਤਾਂ ਚਲੋ ਜੀ ਹੈ ਨਾ, ਜਿਉਂ ਜਿਉਂ ਆਪਾਂ ਪਕਾਉਂਦੇ ਰਹੇ ਜ਼ਿੰਮੇਵਾਰੀ ਪੈਂਦੀ ਗਈ, ਚਲੋ ਜੀ ਹੁਣ ਤਾਂ ਆਪਾਂ ਪਰਫੈਕਟ ਹੋ ਗਏ, ਹੁਣ ਤਾਂ ਪਕਾਉਣੀਆਂ ਆ ਗਈਆਂ। ਅਤੇ ਹੁਣ ਤਾਂ ਲਾ ਲੈਂਦੇ ਹੁੰਦੇ ਹਾਂ, ਮਿੱਸੀਆਂ ਵੀ ਲਾ ਲੈਂਦੇ ਹਾਂ ਅਤੇ ਇਹ ਗਰਮ ਪਾਣੀ ਵਾਲੀਆਂ ਵੀ ਲਾ ਲੈਂਦੇ ਹਾਂ, ਹੁਣ ਤਾਂ ਪਕਾ ਲੈਂਦੇ ਹਾਂ ਜੀ। ਅਤੇ ਸਹਿਜਪ੍ਰੀਤ ਕਹਿ ਵੀ ਆ ਗਿਆ ਸੀਗਾ ਰੋਟੀ ਲੈਣ ਵਾਸਤੇ, ਅਤੇ ਇਹ ਕਹਿ ਰਿਹਾ ਸੀ, ਕਹਿੰਦਾ ਮੈਂ ਘਿਓ ਲਾਉਣਾ ਉੱਪਰ, ਵੀ ਘਿਓ ਲਾ ਕੇ ਵੀ ਖਾਣੀ ਆ। ਫਿਰ ਮੈਂ ਇਹਨੂੰ ਕਹਿ ਰਹੀ ਸੀ ਵੀ ਚੱਲ ਆਪਦੇ ਜੋਗੀ ਇੱਕ ਲਾ ਲਈ। ਅਤੇ ਫਿਰ ਮੈਂ ਕਿਹਾ ਵੀ ਇਹ ਨਾ ਜਦ ਤੂੰ ਇਹਨੂੰ ਐ ਸੀਗਾ ਵੀ ਉੱਪਰ ਮੈਂ ਲਾ ਦਾਂ ਘਿਓ, ਮੈਂ ਕਿਹਾ ਵੀ ਉੱਪਰ ਲਾਇਆ ਤਾਂ ਘਿਓ ਇਹਨੇ ਰੜਨਾ ਨਹੀਂ ਗਾ, ਵੀ ਵਿੱਚ ਰੜ ਕੇ ਫਿਰ ਘਿਓ ਲੱਗੂਗਾ ਬਾਅਦ 'ਚ। ਬਸ ਇਹਨੂੰ ਐ ਸੀਗਾ ਵੀ ਮੈਂ ਲਾ ਕੇ ਘਿਓ ਫਟਾਫਟ ਵੀ ਆਪਦੀ ਰੋਟੀ ਬਣਵਾ ਕੇ ਲੈ ਜਾ। ਅਤੇ ਇਹ ਮੈਨੂੰ ਕਹਿ ਰਿਹਾ ਸੀਗਾ, ਕਹਿੰਦਾ ਇਹਦੇ ਵਿੱਚ ਮੁਲੀਆਂ ਘੱਟ ਨੇ, ਇਹ 'ਚ ਵੱਧ ਨੇ। ਇਹਨੂੰ ਐ ਸੀ ਨਾ ਵੀ ਅੱਡ ਅੱਡ ਹਿੱਸੇ ਕਰੀ ਬੈਠੀ ਆ ਨਾ ਆਟੇ ਦੇ ਮੰਮੀ, ਤਾਂ ਕਰਕੇ ਕਹਿ ਰਿਹਾ ਸੀਗਾ। ਕਹਿੰਦਾ ਜਿਹੜਾ ਤੈਂ ਆਹ ਆਟਾ ਗੁੰਨਿਆ ਇਹ 'ਚ ਘੱਟ ਨੇ, ਜਿਹੜਾ ਆਹ ਪਿਆ ਇਹ 'ਚ ਵੱਧ ਨੇ, ਇੱਦਾਂ। ਬਸ ਹੁਣ ਇਹਨੇ ਇੱਦਾਂ ਹੀ ਛੇੜੀ ਜਾਣਾ ਇਹਨਾਂ ਨੂੰ, ਇਹ ਇਹਦੇ ਹੱਥ ਨਹੀਂ ਟਿਕਦੇ ਹੁੰਦੇ, ਜਿੱਥੇ ਬਹਿ ਜਾਵੇ ਨਾ ਬਸ ਇਹਨੇ ਹੱਥ ਨਾਲ ਕੁਛ ਨਾ ਕੁਛ ਛੇੜੀ ਜਾਣਾ। ਇਹਨੂੰ ਆਦਤ ਆ ਥੋੜ੍ਹੀ ਜਿਹੀ, ਇਹਦੇ ਹੱਥ ਨਹੀਂ ਟਿਕਦੇ ਹੁੰਦੇ ਹੈਗੇ। ਅਤੇ ਇੱਥੇ ਰੋਟੀ ਥੱਲ ਰਿਹਾ ਸੀਗਾ, ਮੈਂ ਇਹਨੂੰ ਕਿਹਾ ਰਹਿਣ ਦੇ ਵੀ ਕੱਚੀ ਆ ਹਲੇ, ਵੀ ਹਲੇ ਨਾ ਥੱਲ। ਬਸ ਆ ਦੇ ਤਾਂ ਹੀ ਇੱਦਾਂ ਕਰ ਰਿਹਾ। ਫਿਰ ਮੈਂ ਨਾ ਇੱਥੇ ਰੌਲਾ ਪਾ ਰਹੇ ਸੀਗੇ, ਤਾਂ ਹੀ ਮੈਂ ਆਵਾਜ਼ ਬੰਦ ਕਰਤੀ। ਇਹ ਨਾ ਜਦੋਂ ਦੋ ਜਣੇ ਇਕੱਠੇ ਹੋ ਜਾਣ ਫਿਰ ਆਪਸ ਵਿੱਚ ਹੀ ਲੜੀ ਵੀ ਜਾਂਦੇ ਹੁੰਦੇ ਆ। ਬਸ ਇਹਨਾਂ ਨੂੰ ਬੈਠਣਾ ਔਖਾ ਹੋ ਜਾਂਦਾ ਦੋਹਾਂ ਨੂੰ ਇਕੱਠਿਆਂ ਨੂੰ, ਲੜਦੇ ਵੀ ਨੇ। ਪਰ ਜੇ ਇਹਨਾਂ ਨੂੰ ਦੂਆ ਮਤਲਬ ਕੋਈ ਹੋਰ ਆ ਕੇ ਕੁਛ ਕਹਿ ਦੇਵੇ ਇੱਕ ਦੂਜੇ ਨੂੰ, ਫਿਰ ਇੱਕ ਦੂਜੇ ਦੀ ਸਪੋਰਟ ਵੀ ਫੁੱਲ ਕਰਦੇ ਨੇ ਇਹ। ਫਿਰ ਐ ਨਹੀਂ ਗਾ ਵੀ ਕੋਈ ਇਹਨਾਂ ਨੂੰ ਕੋਈ ਕੁਛ ਆ ਕੇ ਕਹਿ ਦੂਗਾ ਹੋਰ। ਬਸ ਆਪਸ ਵਿੱਚ ਹੀ ਨਹੀਂ ਇਹਨਾਂ ਨੇ, ਆਪਸ ਵਿੱਚ ਹੀ ਤਾਂ ਖੈਬੜ ਹੀ ਜਾਣਾ ਬੈਠਿਆਂ ਨੇ। ਅਤੇ ਹਾਂਜੀ, ਰੋਟੀ ਆਪਣੀ ਰੜ ਗਈ, ਇਹਨੂੰ ਆਪਾਂ ਥੱਲੇ ਰਾੜਾਂਗੇ। ਥੱਲੇ ਰੜ ਕੇ ਅਤੇ ਨਾਲ ਦੀ ਨਾਲ ਮੈਂ ਹੋਰ ਦੂਸਰੀ ਰੋਟੀ ਵਧਾ ਲਈ। ਚੁੱਲ੍ਹੇ 'ਤੇ ਰੋਟੀ ਇੱਦਾਂ ਹੁੰਦੀ ਹੈ ਵੀ ਬਹੁਤ ਵਧੀਆ ਰੜ ਜਾਂਦੀ ਐਨ। ਅਤੇ ਚੁੱਲ੍ਹਾ ਆਪਣਾ ਸਵੇਰ ਦਾ ਹੀ ਚੱਲ ਰਿਹਾ ਸੀਗਾ, ਨਾਲ ਦੀ ਨਾਲ ਮੇਰਾ ਸਾਗ ਵੀ ਧਰਿਆ ਹੋਇਆ ਸੀਗਾ ਸਵੇਰੇ। ਹੁਣ ਮੈਂ ਸਾਈਡ 'ਤੇ ਲਾ ਤਾ ਪਤੀਲਾ ਉਹ, ਅਤੇ ਫਿਰ ਉਸ ਤੋਂ ਬਾਅਦ ਰੋਟੀ ਲਾਹੁਣ ਲੱਗੀ ਸੀਗੀ। ਅਤੇ ਇੱਥੇ ਦੇਖੋ, ਇਹ ਘਿਓ ਲਾਉਣ ਲੱਗ ਗਿਆ ਰੋਟੀ ਨੂੰ, ਅਤੇ ਇਹਨੇ ਉੱਪਰੇ ਰਾੜ ਕੇ ਨਾ ਉੱਪਰੇ ਘਿਓ ਲਾਤਾ ਸੀਗਾ। ਕਹਿੰਦਾ ਮੈਂ ਤਾਂ ਪਰੌਂਠਾ ਬਣਾ ਕੇ ਖਾਣਾ ਇਹਦਾ। ਮੈਂ ਕਿਹਾ ਚੱਲ ਖਾ ਲਾ। ਅਤੇ ਜਸਕਰਨ ਨੂੰ ਕਹਿ ਰਿਹਾ ਸੀ, ਕਹਿੰਦਾ ਮੈਂ ਤੈਨੂੰ ਨਹੀਂ ਦੇਣਾ ਹੈਗਾ। ਮੈਂ ਕਿਹਾ ਬਸ ਤੂੰ ਆਪ ਆਪੇ ਖਾ ਲਾ, ਨਾ ਦੇ ਉਹਨੂੰ। ਉਹਦੇ ਨਾਲ ਲੜ ਰਿਹਾ ਸੀਗਾ ਜਸਕਰਨ ਦੇ ਨਾਲ। ਜਸਕਰਨ ਦੇ ਪੈ ਰਿਹਾ ਸੀਗਾ ਅੱਖਾਂ ਦੇ ਵਿੱਚ ਧੂੰਆਂ। ਇਹ ਤਾਂ ਫਿਰ ਆਪਦੀ ਰੋਟੀ ਲੈ ਕੇ ਚਲੇ ਗਿਆ ਸੀਗਾ ਅੰਦਰੇ। ਅੰਦਰੇ ਬੈਠ ਕੇ ਖਾਧੀਆਂ ਸੀਗੀਆਂ ਇਹਨਾਂ ਨੇ ਰੋਟੀਆਂ। ਅਤੇ ਇੱਥੇ ਨਾਲ ਦੀ ਨਾਲ ਪਕਾ ਰਿਹਾ ਸੀਗਾ ਘਿਓ ਲਾ ਕੇ, ਨਾਲੇ ਕਹਿ ਰਿਹਾ ਸੀਗਾ, ਕਹਿੰਦਾ ਮੈਂ ਤਾਂ ਪੀਜੇ ਵਰਗੀ ਬਣਾ ਦੇਣੀ ਇਹਨੂੰ, ਨਾਨ ਨਾਨ ਕਹਿ ਰਿਹਾ ਸੀਗਾ, ਕਹਿੰਦਾ ਨਾਨ ਬਣਾ ਦੇਣਾ ਐਨ ਰਾੜ ਰਾੜ ਕੇ, ਦੇਖ ਕਹਿੰਦਾ ਕਿੰਨਾ ਫੁੱਲ ਗਿਆ। ਬਸ ਇੱਦਾਂ ਹੀ ਹਾਸੀ ਮਜ਼ਾਕ ਕਰ ਰਹੇ ਸੀਗੇ ਆਪਸ ਵਿੱਚ ਹੀ। ਮੈਨੂੰ ਕਹਿ ਰਹੇ ਸੀ, ਕਹਿੰਦੇ ਮੈਨੂੰ ਵਧੀਆ ਆਉਂਦੀਆਂ ਨੇ, ਕਹਿੰਦਾ ਨਾਨ ਬਣਾ ਬਣਾ ਖਾਊ ਨਾਨ, ਇੱਦਾਂ ਕਰ ਰਿਹਾ ਸੀਗਾ। ਅਤੇ ਬਸ ਮੱਕੀ ਦੀ ਰੋਟੀ ਨਾ ਹੋਵੇ ਨਾ ਜ ਵਧੀਆ ਲੱਗਦੀ ਆ, ਚਾਹੇ ਸੁੱਕੀ ਸਬਜ਼ੀ ਹੈ ਚਾਹੇ ਤਰੀ ਵਾਲੀ ਆ, ਹੈ ਨਾ। ਸਿਆਲਾਂ 'ਚ ਤਾਂ ਖਾਸ ਕਰਕੇ ਬਹੁਤ ਵਧੀਆ ਲੱਗਦੀ ਹੈ ਮੱਕੀ ਦੀ ਰੋਟੀ। ਅਤੇ ਸਾਡੇ ਤਾਂ ਹੁਣ ਲਗਾਤਾਰ ਕਿੰਨਾ ਚਿਰ ਹੋ ਗਿਆ ਬਣਦੀ ਨੂੰ, ਬਸ ਹੁਣ ਸਿਆਲੋ ਸਿਆਲ ਆਪਾਂ ਨੇ ਮੱਕੀ ਦੀ ਰੋਟੀ ਖਾਣੀ ਆ। ਅਤੇ ਕਣਕ ਦੀ ਬਹੁਤ ਘੱਟ ਬਣਾਉਂਦੇ ਹੁੰਦੇ ਹਾਂ। ਹੁਣ ਤਾਂ ਸਕੂਲ ਨੂੰ ਵੀ ਇਹ ਮੱਕੀ ਦੀ ਓ ਲੈ ਜਾਂਦੇ ਨੇ, ਕਦੇ ਮੇਥੇ ਪਾ ਦਿੰਦੇ, ਕਦੇ ਮੂਲੀਆਂ ਪਾ ਦਿੰਦੇ ਨੇ, ਪਵਾ ਲੈਂਦੇ ਨੇ, ਬਸ ਇਹੀ ਰੋਟੀ ਬਣਾ ਕੇ ਲੈ ਜਾਂਦੇ ਨੇ। ਕਹਿੰਦੇ ਵਧੀਆ ਲੱਗਦੀ ਹੈ, ਦੁਪਹਿਰ ਨੂੰ ਵੀ ਖਾ ਹੋ ਜਾਂਦੀ ਆ। ਜਿਵੇਂ ਹੁਣ ਪਰੌਂਠੇ ਵਗੈਰਾ ਹੁੰਦੇ ਨੇ, ਉਹ ਤਾਂ ਹੈ ਨਾ ਗਰਮੀ ਦੇ ਵਿੱਚ ਸੁੱਕ ਜੇ ਨਾ, ਸਿਆਲਾਂ ਦੇ ਵਿੱਚ ਹੈ ਨਾ ਘਿਓ ਜਿਹਾ ਜੰਮ ਜਾਂਦਾ, ਸੁੱਕ ਜਾਂਦੇ ਨੇ, ਅਤੇ ਮੱਕੀ ਦੀ ਰੋਟੀ ਵਧੀਆ ਰਹਿੰਦੀ ਹੈ, ਤਾਂ ਕਰਕੇ ਮੱਕੀ ਦੀ ਪਕਵਾ ਕੇ ਲਿਜਾਂਦੇ ਨੇ ਹੁਣ ਤਾਂ ਸਕੂਲ ਨੂੰ ਵੀ। ਅਤੇ ਇੱਥੇ ਬਸ ਜੀ ਮੇਰੀ ਰੋਟੀਆਂ ਲੱਗ ਗਈਆਂ ਸੀਗੀਆਂ, ਹੁਣ ਮੈਂ ਲੱਗੀ ਸੀਗੀ ਰੋਟੀ ਖਾਣ। ਬਾਕੀ ਸਾਰਿਆਂ ਨੇ ਖਾ ਲਈ ਸੀਗੀ, ਮੈਂ ਹੀ ਰਹਿ ਗਈ ਸੀਗੀ। ਅਤੇ ਆਪਾਂ ਦਹੀਂ ਨਾ ਡੱਬੇ ਦੇ ਵਿੱਚ ਜਮਾਉਂਦੇ ਹੁੰਦੇ ਹਾਂ, ਬਹੁਤ ਵਧੀਆ ਜੰਮ ਜਾਂਦਾ, ਨਾ ਇਹਨੂੰ ਢੱਕਣ ਦੀ ਲੋੜ ਆ, ਇੱਦਾਂ ਹੀ ਜੰਮ ਜਾਂਦਾ। ਬਸ ਮੈਂ ਇੱਦਾਂ ਹੀ ਜਮਾ ਦਿੰਦੀ ਹੁੰਦੀ ਹਾਂ, ਬਾਕੀ ਫਿਰ ਇਹਨੂੰ ਵਿਹਲਾ ਕਰਕੇ ਦੁਬਾਰਾ ਫਿਰ ਧੋ ਲੈਂਦੇ ਹੁੰਦੇ ਹਾਂ। ਅਤੇ ਇਹ ਡੱਬਾ ਮੇਰਾ ਬਹੁਤ ਕੰਮ ਦੇ ਰਿਹਾ ਐਤਕੀ। ਅੱਗੇ ਮੈਨੂੰ ਨਾ ਮਤਲਬ ਉਹਦੇ ਵਿੱਚ ਰੱਖਦੀ ਹੁੰਦੀ ਸੀਗੀ ਮੈਂ ਆਟੇ ਵਾਲੀ ਢੋਲੀ ਦੇ ਵਿੱਚ ਜਾਂ ਕਿਸੇ ਕੰਬਲ 'ਚ ਲਪੇਟ ਕੇ। ਹੁਣ ਆਪਣੇ ਕੋਲੇ ਦੋ ਡੱਬੇ ਹੋ ਗਏ, ਆਪਾਂ ਨੇ ਨਵਾਂ ਮੰਗਾ ਲਿਆ ਸੀਗਾ, ਇਹ ਡੱਬਾ ਟੁੱਟ ਗਿਆ ਸੀਗਾ। ਇਹਦੀ ਵਰਤੋਂ ਹੁਣ ਮੈਂ ਦਹੀਂ ਜਮਾਉਣ ਲਈ ਲੈਂਦੀ ਹਾਂ। ਬਹੁਤ ਵਧੀਆ ਦਹੀਂ ਜੰਮ ਜਾਂਦਾ ਗਰਮ ਡੱਬੇ ਦੇ ਵਿੱਚ। ਬਸ ਜੀ ਰੋਟੀ ਲੰਮ ਰੋਟੀ ਲਵਾਂਗੇ, ਰੋਟੀ ਦੇ ਨਾਲ ਦਹੀਂ ਨਾਲ ਲਵਾਂਗੇ। ਸਲਗਮਾਂ ਦੀ ਸਬਜ਼ੀ ਬਣਾਈ ਸੀ ਰਾਤ, ਉਹ ਲੈ ਲਾਂਗੇ। ਬਸ ਜੀ ਹੁਣ ਮੈਂ ਖਾਊਂਗੀ ਰੋਟੀ। ਬਾਕੀ 'ਚ ਆਪਾਂ ਵੀਡੀਓ the and ਵੀ ਇੱਥੇ ਕਰਦੇ ਹਾਂ। ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਓਕੇ, ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।